ਜਾਇਜ਼ ਆ।
ਇਹਦਾ ਯਾਰ ਰੇਟ ਜਮਾ ਜਾਇਜ਼ ਹੀ ਦੱਸਨੇ ਆ, ਬਸ ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਨਾ ਪਵੇ ਕੋਈ।
ਹਾਂ, ਜਮਾ ਖਿੱਚ ਕੇ ਦੱਸ ਦੇ ਬਸ, ਨਾ ਪਵੀ ਨਾ ਬਸ।
ਪੰਤਾਲੀ ਹਜ਼ਾਰ ਦੀ ਦੇ ਦੇ, ਲੋਕ ਚਾਲੀ ਚਾਲੀ ਦੇ ਤੋਕੜਾਂ ਵੇਚੀ ਜਾਂਦੇ।
ਪੰਤਾਲੀ ਹਜ਼ਾਰ। ਥਾਣ ਥੂਣ ਬਾਈ ਓਕੇ ਜਮਾ?
ਮੈਂ ਕਿਹਾ ਜਮਾ ਓਕੇ ਵੀਰੇ, ਚੋ ਕੇ ਦੇਖ ਕੇ ਅਗਲਾ ਫੇਰ ਲੈ ਕੇ ਜਾਵੇ ਯਾਰ।
ਠੀਕ ਆ, ਤਸੱਲੀ ਕਰਕੇ।
ਹਾਂ
ਠੀਕ ਆ, ਲੋ ਭਾਈ ਪੰਤਾਲੀ ਹਜ਼ਾਰ ਰੁਪਏ ਮਗਰ ਬੱਸੀ ਕਰਮ ਵਾਲੀ ਦੇ, ਬਹੁਤ ਸੋਹਣੀ।
ਹਾਂ, ਆਹ ਵੈੜ ਆ ਗਈ ਆਪਣੇ ਘਰ ਦੀ।
ਹਾਂਜੀ,
ਇਹ ਮੰਨ ਕੇ ਚੱਲ ਇਹਨੇ ਦੂਜੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ, ਹਫ਼ਤੇ ਦੀ ਕੱਚੀ ਆ ਇਹ, ਇਹ ਵੀ ਗਾਰੰਟੀ ਦਾ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪੰਜ ਵੱਛੀਆਂ, ਤਿੰਨ ਜਰਸੀਆਂ, ਠੀਕ ਹੈ ਜੀ, ਬਾਕੀ ਐਚ ਐਫ ਤੇ ਦੋ ਗਾਵਾਂ ਸੂਈਆਂ ਵੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਪਿੰਡ ਸਹਿਣੇ ਬਹੁਤ ਜ਼ਿਆਦਾ ਮੀਂਹ ਪਿਆ ਅੱਜ ਤੇ ਤੁਹਾਨੂੰ ਦੇਖ ਹੀ ਰਿਹਾ ਵੈਸੇ ਇੱਧਰ ਹੁਣ ਸਾਰੇ ਮੌਸਮ ਸਾਉਣ ਦਾ ਮਹੀਨਾ ਚੜ੍ਹ ਗਿਆ, ਇਸ ਕਰਕੇ ਮੀਂਹ ਬਹੁਤ ਜ਼ਿਆਦਾ ਤੇ ਮੀਂਹ ਪੈਂਦੇ ਸੀ। ਆਪਾਂ ਵੀਡੀਓ ਤੁਹਾਨੂੰ ਸ਼ੂਟ ਕਰਕੇ ਦਿਖਾ ਰਹੇ ਹਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਬਾਕੀ ਰੇਟ ਵੀ ਪੁੱਛਾਂਗੇ ਕੱਲੀ ਕੱਲੀ ਗਾਂ ਦਾ ਤੇ ਵੱਛੀਆਂ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਗੁਰਦੀਪ ਸਿੰਘ ਜੀ, ਸਹਿਣਾ ਜੀ, ਬਰਨਾਲਾ, ਤਹਿਸੀਲ ਤਪਾ।
ਪਿੰਡ, ਜ਼ਿਲ੍ਹਾ? ਬਾਈ ਅੱਜ ਵੱਛੀਆਂ ਲੈਣੀਆਂ ਆਪਾਂ ਹੈਂ?
ਹਾਂਜੀ, ਪੂਰੀਆਂ ਵਧੀਆ ਟੌਪ ਦੀਆਂ ਵੱਛੀਆਂ ਲੈਂਦੇ ਜਰਸੀ, ਬਰੀਡ ਤੇ ਕੰਮ ਕਰਨ ਵਾਲੀਆਂ।
ਠੀਕ ਆ, ਪੂਰੇ ਟੌਪ ਦੀਆਂ। ਠੀਕ ਆ, ਤੇ ਪਹਿਲੀ ਵੱਛੀ ਜਰਸੀ ਦੀ ਦੱਸੋ ਜਾਣਕਾਰੀ ਵੀਰੇ ਆਪਣੀ।
ਇਹ ਵੀਰੇ ਸੱਤ ਅੱਠ ਮਹੀਨਿਆਂ ਦਾ ਬੱਚਾ ਹੈਗਾ, ਖੀ ਸਾਰੀਆਂ ਖੀਰੀਆਂ ਨੇ ਇੱਕ ਇਹ।
ਠੀਕ ਆ, ਸਾਰੀਆਂ ਖੀਰੀਆਂ, ਇਹ ਸੱਤ ਅੱਠ ਮਹੀਨੇ ਦਾ ਬੱਚਾ।
ਹਾਂ ਤੇ ਹਾਂ, ਆਹ ਚਾਰ ਪੰਜ ਮਹੀਨਿਆਂ ਦਾ, ਉਹ ਵੀ ਸੱਤ ਅੱਠ ਮਹੀਨਿਆਂ ਦਾ, ਉਹ ਸਾਲ ਦੀ
ਠੀਕ ਆ, ਆਪਾਂ ਪਹਿਲੀ ਵੱਛੀ ਤੋਰ ਕੇ ਦਿਖਾ ਦੋ, ਨਾਲੇ ਇਹਦੀ ਜਾਣਕਾਰੀ ਦਿਓ, ਨਾਲੇ ਰੇਟ ਦੱਸ ਦਿਓ ਭਰਾ ਬਣ ਕੇ, ਤੇ ਬਸ ਖਿੱਚ ਕੇ ਜੇ ਰੇਟ ਦੱਸ ਦੀ।
ਦਿਖਾਉਣੇ ਤੈਨੂੰ। ਝੋਲੀਆਂ ਚੱਲ ਝੋਲੀਆਂ ਦੇਖ ਬੱਚੀਆਂ ਜੀ ਤੇ ਕੋਈ ਮਾੜੀ ਨਹੀਂ ਲੈਤੀ ਵੀ ਆਪਣੀ, ਸਾਰੀਆਂ ਦੇ ਏਡੇ ਏਡੇ ਥਣ।
ਠੀਕ ਆ, ਕੋਈ ਫੋਟ ਸੰਗ ਨਹੀਂ, ਬਸ ਕੱਲੀ ਕੱਲੀ ਚੰਗੀ ਤਰ੍ਹਾਂ ਦਿਖਾ ਦੇ।
ਹੂੰ, ਫੋਟ ਸਾਂ ਕਿਸੇ ਦੇ ਨਹੀਂ,
ਹਾਂ ਲੋ ਭਰਾ, ਹੁਣ ਪਸੰਦ ਕਰ ਲਿਓ, ਬਾਈ ਨਾਲ ਫੋਨ ਕਰ ਲਿਓ ਤੇ ਫੋਨ ਤੇ ਗੱਲਬਾਤ ਕਰ ਲਿਓ, ਤੇ ਬਾਕੀ ਨੰਬਰ ਮੁਤਾਬਕ ਆਪਾਂ ਦੱਸਾਂਗੇ, ਕਿਉਂਕਿ ਫਿਰ ਮੁੜ ਕੇ।
ਰੀਜਨਲ ਪੰਜਾਬ ਵਾਲੀਆਂ ਨਹੀਂ, ਆਪਣੇ ਤੁਰ ਫਿਰ ਕੇ ਲੈਤੀਆਂ ਵੀਆਂ ਨੇ ਇੱਥੇ, ਐ ਨਹੀਂ ਵੀ ਕੋਈ ਹੋਈ।
ਠੀਕ ਆ, ਠੀਕ ਆ, ਠੀਕ ਆ,
ਨਾਲੇ ਕੱਦ ਕਾਠ ਦੀ ਜੱਜਮੈਂਟ ਨਾਲ ਆਪਣੇ ਇੱਥੇ ਇੱਥੇ ਆਉਂਦੀ ਆ ਹੁਣੀ ਦੇ।
ਠੀਕ ਆ। ਇਹ ਕੋਈ ਠੀਕ ਆ, ਕੋਈ ਜ਼ੂਮ ਨਹੀਂ ਕੀਤਾ ਭਰਾ, ਠੀਕ ਆ ਨਾ, ਤੁਹਾਡੇ ਸਾਹਮਣੇ ਫੇਸ ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਦਿਖਾਤੇ।
ਫੇਸ ਦੇਖ ਇਹਦਾ, ਟੋਆ ਦੇਖ, ਨਾਲੇ ਕੰਨ ਕੁੰਨ ਦੇਖ।
ਇਹ ਪਹਿਲੇ ਨੰਬਰ ਤੇ ਆ। ਰੇਟ ਭਾਈ ਪਹਿਲੀ ਦੱਸ ਦੇ।
ਰੇਟ ਵੀਰੇ ਇਹਨਾਂ ਦੇ ਆਪਾਂ ਦੇਣ ਲੈਣ ਜਾਲੀ ਕਰਾਂਗੇ, ਬਾਹਲੇ ਆਪਾਂ ਕਰਦੇ ਨਹੀਂ।
ਹਾਂ
ਇਹ ਆਪਾਂ ਬੱਸੀ ਦੇਵਾਂਗੇ ਸੋਲਾਂ ਹਜ਼ਾਰ ਦੀ, ਸਾਰੀਆਂ ਦੀ ਦੱਸਦੇ ਆ।
ਨਾ, ਇਹ ਕੱਲੀ ਕੱਲੀ ਦਾ ਦੱਸ, ਤੋਰ ਕੇ ਦਿਖਾ ਕੱਲੀ ਕੱਲੀ ਦਾ, ਕਿਉਂਕਿ ਚੈੱਕ ਕਰਵਾ ਚੰਗੀ ਤਰ੍ਹਾਂ ਹਨਾ, ਆਨਲਾਈਨ ਕਿਸੇ ਨੇ ਬਾਈ ਨੇ ਮੰਗਾਉਣੀ ਹੁੰਦੀ।
ਹਾਂ, ਬਸ ਦੇਣ ਲੈਣ ਜੀ ਦੱਸੂ ਮੈਂ, ਬਾਹਲੇ ਉਹ ਨਹੀਂ ਕਰਦਾ।
ਬਸ ਠੀਕ ਆ, ਸੋਲਾਂ ਹਜ਼ਾਰ ਰੁਪਏ ਬਾਈ ਨੇ ਇਹਦਾ ਰੇਟ ਦੱਸਿਆ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ।
ਡਾਇਮੰਡ ਪੀਸ ਹੀ ਆ ਪੂਰੇ।
ਹਾਂਜੀ ਹਾਂਜੀ, ਬਾਕੀ ਫੇਸ ਤੇ ਤੁਹਾਨੂੰ ਥਣ ਦਿਖਾ ਚੁੱਕੇ ਤੇ ਫੇਸ ਚੈੱਕ ਕਰ ਲਓ ਦੁਬਾਰੇ ਫੇਰ, ਤੇ ਤੋਰਾ ਤੁਹਾਡੇ ਸਾਹਮਣੇ ਆ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਭਰਾ, ਠੀਕ ਹੈ ਜੀ। ਇਹ ਹੈਗੀ ਸੀ ਇੱਕ ਨੰਬਰ, ਰੇਟ ਬਾਈ ਨੇ ਦੱਸਤਾ ਸੋਲਾਂ ਹਜ਼ਾਰ। ਠੀਕ ਆ ਵੀਰੇ, ਬੰਦ ਹੋ।
ਹਾਂਜੀ ਬਾਈ, ਦੂਜੀ ਬੈੜ ਦੀ ਬੱਸੀ ਦੀ ਜਾਣਕਾਰੀ ਦਿਓ।
ਦੂਜੀ ਵੀਰੇ ਹੈਗੀ ਹੈਗੀ ਇਹ ਪੰਜ ਛੇ ਮਹੀਨਿਆਂ ਦੀ ਬੱਚੀ ਹੈ।
ਪੰਜ ਛੇ ਮਹੀਨਿਆਂ ਦੀ।
ਇਹ ਆ ਦੇਖ, ਇਹਦਾ ਹੀ ਫੇਸ ਦੇਖ, ਬਰੀਡ ਦੇਖ ਤੂੰ ਇਹਦੀ ਨਾਲੇ।
ਠੀਕ ਆ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦਾ। ਤੇ ਠੀਕ ਆ, ਠੀਕ ਆ, ਹਾਂ ਹਾਂ, ਬਹੁਤ ਸੋਹਣਾ।
ਮਾੜਾ ਜਾਨਵਰ ਆਪਾਂ ਲਿਆਉਂਦੀ ਨਹੀਂ ਜੀ, ਤੈਨੂੰ ਪਤਾ।
ਤੇ ਬੱਸੀ ਹੈ ਭਰਾ, ਚਾਰ ਹੀ ਥਣ ਇਹਦੇ, ਇਹ ਵੀ ਤੁਹਾਨੂੰ ਥਣ ਚੈੱਕ ਕਰਵਾ ਦਿੰਦੇ।
ਨਾਲੇ ਆ ਛੋਟੀ ਜਿਹੀ ਬੱਚੀ ਇਹਦੀ ਝੋਲੀ ਦੇਖੀ ਤੂੰ।
ਤੇ ਹੁਣ ਇਹਦਾ ਖਿੱਚ ਕੇ ਰੇਟ ਦੱਸ ਦੇ ਬਸ, ਬਸ ਦੇਣ ਲੈਣ ਵਾਲਾ ਕੰਮ ਬਾਈ।
ਇਹ ਵੀਰੇ ਤੇਰਾਂ ਹਜ਼ਾਰ ਦੀ
ਇਹ ਤੇਰਾਂ ਹਜ਼ਾਰ ਦੀ। ਤੇ ਮੈਨੂੰ ਮਾੜੀ ਜਿਹੀ ਝੋਲੀ ਦਿਖਾ ਦੇ ਬੰਨ ਕੇ ਕਰਾ।
ਝੋਲੀ ਦਾ, ਝੋਲੀਆਂ ਤਾਂ ਸਾਰੀਆਂ ਬੱਚੀਆਂ ਟੌਪ ਆਪਾਂ ਦੇਖ ਕੇ ਲੈ।
ਹਾਂ ਠੀਕ ਆ ਵੀਰੇ, ਲੈ ਮਾੜੀ ਜਿਹੀ ਆਪਾਂ ਝੋਲੀ ਦਿਖਾ ਦੇ, ਮੂੰਹ ਨੂੰ ਕਰ ਲਾ ਮਾੜਾ ਜਿਹਾ।
ਥਣ ਦੇਖੀ ਤੂੰ, ਛਾਲ ਦੀ ਬੱਸੀ ਯਾਰ ਗਿਆ ਇਹਨਾਂ ਦੇ।
ਠੀਕ ਆ, ਮਾੜਾ ਦਿਖਾ ਥਣ ਇੱਥੇ।
ਇਹ ਦੇਖ ਝੋਲੀ ਦੇਖ, ਨੀ ਨੇ ਦੇਖ ਲੈ
ਲਓ ਜੀ, ਇੱਕ ਮਿੰਟ ਮੈਂ ਨੇੜੇ ਆਣਾ, ਇੱਕ ਮਿੰਟ ਇੱਕ ਮਿੰਟ। ਚਾਰ ਹੀ ਥਾਣਾ, ਲੰਮੇ ਲੰਮੇ ਥਾਣਾ ਭਰਾ।
ਖੜ ਵੀ ਇਹ ਦੇਖ ਲੈ।
ਠੀਕ ਆ ਜੀ। ਹਾਂਜੀ, ਤਿੰਨ ਨੰਬਰ ਦੱਸੋ ਜਰਸੀ ਦੀ।
ਆ ਅਗਲੀ ਤਿੰਨ ਨੰਬਰ ਜਰਸੀ ਵੀਰੇ ਹੈਗੀ ਹੈਗੀ ਸੱਤ ਅੱਠ ਮਹੀਨੇ ਦਾ ਬੱਚਾ ਹੀ ਇਹ।
ਹਾਂਜੀ
ਇਹ ਵੀ ਟੈਗ ਪਿਆ ਵਾ ਬੱਸੀ ਦੇ,
ਠੀਕ ਆ, ਟੈਗ ਵੀ ਪਿਆ ਵਾ ਉਹਦਾ, ਸਕੈਨ ਹੋ ਜਾਂਦਾ ਨਾ।
ਉਹ ਦੂਜੀ ਦੇ ਟੈਗ ਤੇ ਇਹਦੀ।
ਅੱਛਾ, ਉਹਦੇ ਟੈਗ ਪਿਆ ਵਾ, ਕੋਈ ਗੱਲ ਇਹਦੇ ਨਹੀਂ ਟੈਗ।
ਆਹ ਦੇਖ, ਆਹ ਬੱਸੀ ਦੇਖ,
ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮ ਵਾਲੇ।
ਪੂਰੀ ਜਾਨ ਵਾਲੀ ਬੱਸੀ ਹੈ।
ਠੀਕ ਆ। ਲਓ ਬੋਦੀ ਵੀ ਹੈਗੀ ਆ ਤੇ ਫੇਸ ਚੈੱਕ ਕਰਨਾ ਦੇਖ ਸਕਦੇ ਹੋ, ਟਬੂਸੀਆਂ ਮਾਰਦੀ ਆ ਕੇ।
ਦੇਖ ਜਾਂਦੀ ਹੈ ਨਾ ਰੋਜ਼ ਵਾਂਗੂ।
ਠੀਕ ਆ, ਲਿਓ ਭਰਾ। ਲਓ ਜੀ, ਇਹਨੂੰ ਦਿਖਾ ਦੇ ਇੱਕ ਵਾਰ ਫੇਰ।
ਫੇਸ ਇੱਕ ਵਾਰੀ ਹੋਰ ਦਿਖਾਇਆ ਇਹਦਾ ਬਾਹਰ ਕੱਢ ਕੇ।
ਹਾਂ, ਫੇਸ ਚੈੱਕ ਕਰ ਸਕਦੇ ਹੋ ਭਰਾ। ਤੇ ਹੁਣ ਰੇਟ ਭਰਾ ਬਣ ਕੇ ਜਮਾ ਜਾਇਜ਼ ਦੱਸ ਦੇ ਬਸ ਬਾਈਆਂ ਨੂੰ।
ਬਸ ਇਹਦਾ ਵੀ ਸੋਲਾਂ ਹਜ਼ਾਰ ਰੁਪਏ ਯਾਰ, ਇੱਕੋ ਜਿਹੀ ਹੈ ਇਹ ਪਹਿਲੀਆਂ।
ਇਹਦਾ ਵੀ ਸੋਲਾਂ ਹਜ਼ਾਰ। ਲਓ ਜੀ, ਚਾਰ ਥਾਣਾ, ਕੋਈ ਓੜ ਨਹੀਂ, ਕੋਈ ਸਾਨ ਨਹੀਂ। ਇਹ ਹੈਗੀ ਤਿੰਨ ਨੰਬਰ। ਗੁਰਦੀਪ ਬਾਈ, ਜੇ ਬੱਸੀਆਂ ਜੇ ਸਾਰੀਆਂ ਇਕੱਠੀਆਂ ਕਿਸੇ ਨੇ ਲੈ ਕੇ ਆਣੀਆਂ, ਕਿਰਾਇਆ ਕਰੂਏ ਦਾ ਕੋਈ ਹੱਲ ਹੋ ਜੂ ਮਾੜਾ ਮੋਟਾ?
ਕਰਦੇ ਆਂ ਵੀਰੇ, ਐਂ ਤਾਂ ਕਰਾਂਗੇ ਯਾਰ ਮਾੜਾ ਮਾੜਾ ਮਾਨ ਤਾਨ ਤਾਂ।
ਅੱਛਾ, ਜੇ ਇਕੱਲੀ ਇਕੱਲੀ ਚ ਕਰਨਾ ਉਹਦੇ ਚ ਵੀ ਕਰ ਦੋਗੇ, ਜੇ ਇਕੱਠੀਆਂ ਲੈ ਕੇ ਆਣੀਆਂ
ਹਾਂ ਵੀ ਉਹ ਕਰਾਂਗੇ ਥੋੜਾ ਥੋੜਾ ਹੀ, ਆਪਾਂ ਮੁੱਲ ਖਿੱਚਵੀਂ ਕਰਨੇ ਹੈਗੇ ਹੈ ਵੀਰੇ।
ਨਾ? ਜੇ ਇਕੱਠੀਆਂ ਲੈ ਕੇ ਆਣੀਆਂ ਫਿਰ ਵੱਧ ਨਹੀਂ ਕਰ ਸਕਦਾ? ਜੇ ਇਕੱਠੀਆਂ ਕਰੇਗਾ ਤਾਂ ਵੱਧ ਨਹੀਂ ਲੈ ਕਰ ਸਕਦਾ ਥੋੜਾ ਜਿਹਾ?
ਚਲ ਐ ਕੋਈ ਗੱਲ ਨਹੀਂ, ਕਰ ਦਿਆਂਗੇ ਜੀ, ਇਕੱਠੀਆਂ ਲਊਗਾ ਕਰਾਂਗੇ ਆਪਾਂ ਫਿਰ ਉਹਨਾਂ ਦਾ।
ਹਾਂ, ਜੇ ਅਗਲੇ ਨੇ ਪੰਜੇ ਬੱਸੀਆਂ ਪਾਲਣੀਆਂ, ਪੰਜੇ ਟੌਪ ਦੀ ਤੇਰੀਆਂ ਬੱਸੀਆਂ, ਬੱਸੀਆਂ ਸੋਹਣੀਆਂ।
ਆਹ ਬੱਸੀ ਦੇਖ ਐਚ ਐਫ,
ਹਾਂਜੀ, ਐਚ ਐਫ ਬਾਰੇ ਦੱਸੋ।
ਇਹ ਹੋਊਗੀ ਸਾਲ ਦੀ ਖੀਰੀ ਹੈ ਇਹ।
ਠੀਕ ਆ, ਚਾਰ ਹੀ ਥਾਣਾ ਭਰਾ।
ਇਹ ਬੋਦੀ ਬਾਦੀ ਦੇਖ ਤੂੰ, ਹੋਰ ਗੱਲ ਆਹ ਜਿਹੜੀ ਲੂਈ ਹੈਗੀ ਨਾ ਜਿੱਤੇ ਦੇ ਹਜੇ, ਆਹ ਬੱਚੇ ਵਾਲੀ ਲੂਈ ਆ ਦੇਖ, ਆਹ ਝਾੜੀ ਨਹੀਂ ਇਹਨੇ।
ਹਾਂਜੀ ਠੀਕ ਆ, ਠੀਕ ਆ,
ਫੇਸ ਦੇਖ ਇਹਦਾ, ਬੋਦੀ ਬਾਦੀ ਦੇਖ ਨਾਲੇ ਦੇਖ ਨਾ, ਮੀਂਹ ਜਾ ਪਿਆ ਕਰਕੇ ਡਿੱਗ ਪਈ ਐ ਪਈ ਸੀ ਕਲੰਗੀ ਵਰਗੀ, ਮੁਰਗੇ ਦੇ ਵਰਗੀ ਦੇ।
ਠੀਕ ਆ। ਲਿਆ ਲਿਆ ਭਰਾ, ਉਹਨੂੰ ਲਿਆ, ਮੀਂਹ ਦਾ ਕਰਕੇ ਥੋੜਾ ਜਿਹਾ।
ਬਹੁਤ ਡਬਲ ਬੱਸੀ ਆ ਕੱਦ ਕਾਠ ਦੀ, ਦੇਖ ਜਾਨ ਵਾਲੀਆਂ ਨੇ, ਕੋਈ ਮਰੇ ਜੇ ਬੱਚੇ ਨਹੀਂ ਹੈਗੇ।
ਲਓ ਠੀਕ ਆ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮ ਵਾਲੇ ਦਾ।
ਇਹਦਾ ਟੀਕੇ ਤੇ ਕਾਬਲ ਹੀ ਆ
ਠੀਕ ਆ। ਊਂ ਬਾਈ ਟੀਕੇ ਟੂਕੇ ਦਾ ਪਤਾ ਕੁਛ ਥੋੜਾ ਜਿਹਾ ਵੀ ਕਿਹੜੇ ਕਿਹੜੇ ਟੀਕੇ?
ਇਹ ਤਾਂ ਯਾਰ ਵੀਰੇ। ਆਹ ਤਾਂ ਯਾਰ ਬੱਸੀ ਹੈਗੀ, ਆਪਾਂ ਨੂੰ ਟੀਕੇ ਦਾ ਤਾਂ ਨਹੀਂ ਪਤਾ, ਪਰ ਪੂਰੇ ਦੁੱਧ ਵਾਲੀ ਬੱਸੀ ਆ, ਚੰਗੀ ਬੈੜ ਦੀ ਬੱਸੀ ਆ।
ਹਾਂ ਹਾਂ, ਠੀਕ ਆ,
ਮੂੰਹ ਮਾ ਦੇਖ ਨਾਲੇ ਬੋਦਾ ਦੇਖ, ਇਹ ਕੋਈ ਐ ਉਹ ਨਹੀਂ ਹੈਗੀ।
ਹਾਂ ਹਾਂ ਹਾਂ। ਤੇ ਹੁਣ ਇਹਦਾ
ਆ ਲੱਤਾਂ ਲੁੱਤਾਂ ਦੇਖ ਬੱਸੀ ਦੀਆਂ ਭਲਵਾਨ ਵਾਲੀਆਂ।
ਹੂੰ ਹੂੰ ਤੇ
ਬਾਕੀ ਜਿਹੜੀਆਂ ਲੂਈ ਆ ਬੱਚਿਆਂ ਵਾਲੀ ਆ ਹਜੇ ਇਹਦੇ ਆਹ ਆਹ ਚੀਜ਼।
ਠੀਕ ਆ। ਤੇ ਰੇਟ ਨਾ ਬਾਈ ਬੜਾ ਮੰਗ ਲੈ ਤੂੰ ਯਾਰ।
ਇਹਦਾ ਰੇਟ ਵੀਰੇ ਆਪਾਂ ਯਾਰ ਆਪਾਂ ਤਾਂ ਨਫੇ ਨਹੀਂ ਦੇਣੀ ਯਾਰ ਇਹ ਇਹ ਆਪਾਂ ਬੈਠ ਦੇ ਦਾਂਗੇ ਬਾਈ ਹਜ਼ਾਰ ਦੀ ਦੇ ਦਾਂਗੇ ਯਾਰ।
ਅੱਛਾ, ਬਾਈ ਹਜ਼ਾਰ ਦੀ ਬੱਸੀ ਭਰਾ, ਪੂਰੀ ਟੌਪ ਦੀ ਆ, ਚੈੱਕ ਕਰ ਸਕਦੇ ਹੋ।
ਹਾਂ ਪੂਰੀ ਟੌਪ ਹੀ ਆ, ਨਗੀਨਾ ਹੀ ਆ ਤਾਂ।
ਲਓ ਜੀ, ਥਣ ਤੁਹਾਨੂੰ ਚੈੱਕ ਕਰਵਾ ਦੇ, ਚਾਰ ਆ, ਕੋਈ ਪੋਟ ਨਹੀਂ, ਕੋਈ ਸਾਮ ਨਹੀਂ।
ਥਣ ਥੁਣ ਬਹੁਤ ਮੋਟੇ ਮੋਟੇ ਇਹਦੇ,
ਠੀਕ ਆ ਵੀਰੇ, ਠੀਕ ਆ। ਲਓ
ਥਣਾਂ ਦੀ ਤਾਂ ਕੋਈ ਬੱਸੀ ਆਪਣੀ ਮਾੜੀ ਹੈ ਹੀ ਨਹੀਂ।
ਠੀਕ ਆ। ਲਓ ਜੀ, ਇਹ ਹੈਗੀ ਸੀ ਚਾਰ ਨੰਬਰ, ਬਾਈ ਤੋਂ ਨੰਬਰ ਮੁਤਾਬਕ ਭਰਾ ਦੱਸ ਸਕਦੇ ਹੋ। ਹਾਂਜੀ ਬਾਈ, ਪੰਜ ਨੰਬਰ ਦੱਸੋ ਬੱਸੀ।
ਇਹ ਵੀਰੇ ਹੈਗੀ ਹੈਗੀ ਇਹ ਹੋਊਗਾ ਮੈਂ ਕਹਿਣਾ ਗਿਆਰਾਂ ਬਾਰਾਂ ਮਹੀਨੇ ਦਾ ਬੱਚਾ, ਟੀਕੇ ਦੇ ਕਾਬਲ ਹੀ ਹੈ ਜਰਸੀ ਇਹ।
ਠੀਕ ਆ।
ਇਹ ਕਾਲੇ ਰੰਗ ਚ ਆ ਗਈ।
ਇਹ ਬਲੈਕ ਕਰ ਦੇ।
ਹਾਂ
ਠੀਕ ਆ, ਲਿਆ ਭਰਾ ਇਧਰ ਨੂੰ ਲਿਆ, ਇਹਨਾਂ ਨੂੰ ਕੱਦ ਬੈੱਡ ਦਿਖਾਉਣੇ ਤੁਹਾਨੂੰ ਭਰਾ ਇਹਦਾ ਵੀ ਕਰਮਾਂ ਵਾਲੀ ਦਾ।
ਦੇਖ ਇਹ ਵੀ ਬੱਚੀ, ਇਹ ਬੱਚੀ ਵੀ ਪੂਰੇ ਜਾਨ ਵਾਲੀ ਹੈ। ਕੱਦ ਦੀ ਲੈ ਮੇਰੇ ਤੋਂ ਜੱਜਮੈਂਟ ਲਾ ਲਾ।
ਪਹਿਲਾਂ ਤਾਂ ਮੂੰਹ, ਠੀਕ ਆ, ਪਹਿਲਾਂ ਤਾਂ ਇਹਦਾ ਮੂੰਹ ਦਿਖਾ ਸਮਾਰ ਕੇ ਯਾਰ ਇਧਰ ਨੂੰ ਕਰਕੇ।
ਹਾਂ ਦੇਖ ਇੱਥੇ ਇੱਥੇ ਹੁੰਦੀ ਹੈ ਮੂੰਹ ਮਾ ਦੇਖ, ਇਹ ਊਂ ਕਾਲੀ ਹੈ ਜਰਸੀ ਪਿਓਰ ਆ, ਊਂ ਵੀ ਜਾਨ ਵਾਲਾ ਬੱਚਾ ਇਹ, ਐ ਨੀ ਕੱਚਾ ਜਿਹਾ ਨੀਗਾ।
ਹਾਂ ਹਾਂ, ਜਰਸੀ। ਠੀਕ ਆ, ਲੋ ਭਰਾ ਚੈੱਕ ਕਰ ਸਕਦੇ।
ਥਣ ਥੁਣ ਬਹੁਤ ਮੋਟਾ ਚੰਗਾ ਇਹਦਾ, ਕੱਦ ਕਾਠ ਵਾਲੀ ਹੈ ਪੂਰੀ, ਮੋਟੀ ਅੱਖ ਹੈ।
ਠੀਕ ਆ, ਠੀਕ ਆ ਜੀ, ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ।
ਇਹ ਕਹਿੰਦੀ ਆ ਮਾੜੇ ਜਿਹੇ ਪੂਛ ਦੇ ਬਾਲ ਜੇ ਲਹੇ ਵੇ ਤਾਂ ਲੱਗਦੀ ਹੈ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ। ਤੇ ਰੇਟ ਇਹਦਾ ਬਈ ਖਿੱਚ ਕੇ ਜੇ ਦੱਸ ਦੇ ਇਹਦਾ ਵੀ ਹੁਣ।
ਇਹਦਾ ਯਾਰ ਚੌਦਾਂ ਦੀ ਦੇ ਦਿਆਂਗੇ ਯਾਰ।
ਇਹ ਚੌਦਾਂ ਹਜ਼ਾਰ ਰੁਪਏ ਦੀ।
ਹਾਂ
ਤੁਹਾਨੂੰ ਬਾਈ ਨੇ ਇਕੱਲੀ ਇਕੱਲੀ ਬੱਸੀ ਦਾ ਰੇਟ ਦੱਸਤਾ ਭਰਾ, ਕਈ ਭਰਾ ਕਹਿੰਦੇ ਦੱਸਦੇ ਨਹੀਂ ਹਨਾ, ਤੇ ਬਾਈ ਨੇ ਆਪਾਂ ਨੂੰ ਸਾਰਾ ਰੇਟ ਦੱਸਤਾ। ਬਾਕੀ ਇਹ ਤੋਕੜ ਗੱਭਣ ਗਾਵਾਂ ਦਾ ਬੜਾ ਮਸ਼ਹੂਰ ਆ, ਤੁਸੀਂ ਜਾਣਦੇ ਹੋ ਤਕਰੀਬਨ ਸਾਰਾ ਇਹਨੂੰ ਬਾਈ ਨੂੰ, ਪਿੰਡ ਸਹਿਣਾ। ਹਾਂ ਬਾਈ, ਗਾਂ ਦੀ ਦੱਸ ਜਾਣਕਾਰੀ ਉਰਲੀ ਦੀ।
ਇੱਕ ਆਹ ਗਾਂ ਆ ਗਈ ਯਾਰ, ਇਹ ਪੰਜ ਛੇ ਦਿਨਾਂ ਦੀ ਸੂਈ ਵੇ, ਦਸ ਕਿੱਲੋ ਦੁੱਧ ਆ,
ਪੰਜ ਛੇ ਦਿਨਾਂ ਦੀ ਸੂਈ ਵੀ ਆ, ਦਸ ਦਸ ਕਿਲੋ ਦੁੱਧ ਆ ਤੇ ਬੱਚਾ।
ਬੱਚਾ ਉਹ ਵੱਛੀ ਆ ਮਗਰ।
ਲੋ ਭਰਾ, ਬੱਸੀ ਬਹੁਤ ਸੋਹਣੀ ਕਰਮਾਂ ਵਾਲੀ ਦੀ, ਦੇਖ ਸਕਦੇ ਹੋ।
ਇਹ ਬਿਨ ਸਮਾਈ ਹੋਈ ਬੈੜ, ਇਹ ਭਾਵੇਂ ਘੱਟੋ ਘੱਟ ਵੀਹ ਕਿੱਲੋ ਦੁੱਧ ਵਾਲੀ ਆ, ਸ਼ਮੀ ਵੀ ਨਹੀਂ ਹੈਗੀ।
ਠੀਕ ਆ, ਪਹਿਲਾਂ ਬਸ ਪਹਿਲਾਂ ਬੱਸੀ ਦੀ।
ਮੇਰੇ ਕੋਲ ਪਸ਼ੂ ਜੇ ਬਾਹਲੇ ਹੋ ਗਏ ਯਾਰ, ਅੰਦਰ ਬੰਨਣ ਨੂੰ ਥਾਂ ਹੈ ਨਹੀਂ, ਨਹੀਂ ਤਾਂ ਮੈਂ ਮਾਰ ਲੈਂਦਾ ਮੱਥਾ ਦੇ ਨਾਲ ਦਸ ਕੁ ਦਿਨ।
ਠੀਕ ਆ, ਠੀਕ ਆ, ਲਓ ਜੀ।
ਭਾ ਆਪਣਾ ਤੋਕੜਾਂ ਵਾਲਾ ਹੀ ਇਹਦਾ, ਬੜਾ ਡਬਲ ਨਹੀਂ ਇਹਦਾ।
ਠੀਕ ਆ, ਕੱਦ ਬੈੱਡ ਸੁਖਣਾ ਸੋਹਣਾ ਕਰਮ ਵਾਲੀ ਦਾ, ਤਾਜੀ ਸੂਈ ਵੀ ਆ, ਮਗਰ ਵੀ ਬੱਸੀ ਆ ਕਰਮ ਵਾਲੀ।
ਹਾਂ
ਦੁੱਧ ਕਿੰਨਾ ਦੱਸਿਆ ਬਾਈ, ਦੁਬਾਰੇ ਦੱਸ ਦੇ।
ਹਾਂ ਦੁੱਧ ਵੀਰੇ ਦਸ ਕਿੱਲੋ ਆ, ਭਾਵੇਂ ਦੋ ਡੰਗ ਚ ਹੋਵੇ, ਭਾਵੇਂ ਚਾਰ ਡੰਗ ਚ ਹੋਵੇ, ਭਾਵੇਂ ਕੋਈ ਧਾਰ ਵੀ ਨਾ ਮਾਰੇ।
ਅੱਛਾ ਜੀ, ਠੀਕ ਆ,
ਹਾਂ ਇਹ ਤਾਂ ਮੰਨ ਕੇ ਚੱਲ ਨਿੱਤ ਕਿੱਲੋ ਵੱਧਦੀ ਹੈ ਯਾਰ।
ਠੀਕ ਆ। ਬਾਕੀ ਖੁਰਾਕ ਦੇ ਸਿਰ ਤੇ ਹਨਾ, ਲੈ ਤੋਰ ਦੇ ਇਹਨੂੰ ਬਾਈ,
ਹਾਂ ਇਹ ਹਾਂ ਕੱਦ ਕਾਠ ਦਿਖਾ ਦੇ, ਕੱਦ ਕਾਠ ਦਾ ਊਂ ਦੱਸਣ ਦੀ ਲੋੜ ਹੀ ਨਹੀਂ।
ਬਾਕੀ ਉਹਦਾ ਦਿਖੀ ਜਾਂਦਾ ਬਾਈ ਯਾਰ।
ਮਗਰ ਨੂੰ ਲੰਮੀ ਲੁੰਮੀ
ਹਾਂ ਹਾਂ, ਵੀਡੀਓ 'ਚ ਭਰਾ ਦੇਖ ਸਕਦੇ ਹੋ ਕੱਦ।
ਦੇਖ, ਸੀਲ ਠੰਡੀ ਪੂਰੀ, ਕੱਦ ਦੇਖ ਤੂੰ ਬੈਠਦਾ ਪੱਚੀ ਛੱਬੀ ਕਿੱਲੋ ਦੁੱਧ ਵਾਲੀ ਆ ਦੇਖ।
ਠੀਕ ਆ, ਚਾਹੇ ਚਾਰ ਰੰਗ ਚੋਲੇ ਅਗਲਾ।
ਹਾਂ
ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ।
ਇਹਨੂੰ ਬਾਹਰ ਹੀ ਬੰਨ ਦਿੰਦੇ ਆਪਾਂ ਇੱਥੇ,
ਲਓ ਜੀ, ਬੰਨ ਦੋ, ਬੰਨ ਦੋ, ਬਾਹਰ ਹੀ ਬੰਨ ਦੋ, ਕੋਈ ਗੱਲ ਨਹੀਂ, ਬੰਨ ਦੋ ਭਰਾ, ਬੰਨ ਦੋ। ਲਓ ਜੀ, ਤੇ ਗੁਰਦੀਪ ਬਾਈ ਰੇਟ ਇਹਦਾ ਯਾਰ ਜਾਇਜ਼ ਆ।
ਕੱਦ ਕੁੱਦ ਸਮਾਰ ਕੇ ਦਿਖਾ ਦੇ। ਇਹਦਾ ਯਾਰ ਰੇਟ ਜਮਾ ਜਾਇਜ਼ ਹੀ ਦੱਸਨੇ ਆ, ਬਾ ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਨਾ ਪਵੇ ਕੋਈ।
ਹਾਂ, ਜਮਾ ਖਿੱਚ ਕੇ ਦੱਸ ਦੇ ਬਸ, ਨਾ ਪਾ ਵੀ ਨਾ ਬਸ।
ਪੰਤਾਲੀ ਹਜ਼ਾਰ ਦੀ ਦੇ ਦੇ, ਲੋਕ ਚਾਲੀ ਚਾਲੀ ਦੇ ਤੋਕੜਾਂ ਵੇਚੀ ਜਾਂਦੇ।
ਪੰਤਾਲੀ ਹਜ਼ਾਰ। ਥਾਣ ਥੂਣ ਬਾਈ ਓਕੇ ਜਮਾ।
ਮੈਂ ਕਿਹਾ ਜਮਾ ਓਕੇ ਵੀਰੇ, ਚੋ ਕੇ ਦੇਖ ਕੇ ਅਗਲਾ ਫੇਰ ਲੈ ਕੇ ਜਾਵੇ ਯਾਰ।
ਠੀਕ ਆ, ਤਸੱਲੀ ਕਰਕੇ।
ਹਾਂ
ਠੀਕ ਆ, ਲਓ ਭਾਈ ਪੰਤਾਲੀ ਹਜ਼ਾਰ ਰੁਪਏ ਮਗਰ ਬੱਸੀ ਕਰਮ ਵਾਲੀ ਦੇ, ਬਹੁਤ ਸੋਹਣੀ।
ਹਾਂ ਆਹ ਬੈੜ ਆ ਗਈ ਆਪਣੇ ਘਰ ਦੀ, ਇਹ ਮੰਨ ਕੇ ਚੱਲ ਇਹਨੇ ਦੂਜੇ ਸੂਏ ਸਤਾਰਾਂ ਅਠਾਰਾਂ ਕਿੱਲੋ ਦੁੱਧ, ਹਫ਼ਤੇ ਦੀ ਕੱਚੀ ਆ ਇਹ, ਇਹ ਵੀ ਗਾਰੰਟੀਦਾਰ ਵਾਲਾ।
ਹਾਂਜੀ, ਠੀਕ ਆ, ਠੀਕ ਆ,
ਭਾਵੇਂ ਇਹਨੂੰ ਬਹਿ ਕੇ ਹੁਣ ਚਲਾ ਗੱਬਣ ਦੀਆਂ ਧਾਰਾਂ ਤਾਂ ਕਾਹਨੂੰ ਮਾਰਨੀਆਂ, ਭਾਵੇਂ ਗੱਬਣ ਗੱਬਣ ਨੂੰ ਬਹਿ ਕੇ ਧਾਰਾਂ ਮਾਰੀ ਚੱਲ, ਥਣਾ ਥੁਣਾ ਦੀ ਜਮਾ ਓਕੇ ਆ।
ਹੂੰ, ਠੀਕ ਆ। ਕਿੰਨਾ ਕੁ ਆਪਣਾ ਹੋ ਗਿਆ ਇਹਨੂੰ, ਕਿੰਨੇ ਕੁ ਦਿਨ ਰਹਿੰਦੇ ਹਸ
ਇਹ ਹਫ਼ਤੇ ਦੇ ਅੰਦਰ ਅੰਦਰ ਸੂਪੂ, ਹਫ਼ਤੇ ਤੋਂ ਟੱਪਦੀ ਨਹੀਂ।
ਹਫ਼ਤੇ ਦੇ ਅੰਦਰ ਦਿਨ ਆਪਣੇ ਲਿਖਿਆ ਬਈ ਧਿਆਨ?
ਹਾਂ ਬਸ ਲਿਖੇ ਬਈ ਆ ਬਈ ਹਫ਼ਤੇ ਦੇ ਵਿੱਚ ਸੂ।
ਅੱਛਾ, ਠੀਕ ਆ। ਤੇ ਰੇਟ ਬਾਈ ਗੱਦੀ ਪਹਿਲੀ ਦੱਸ ਦੇ ਯਾਰ ਇਹਦਾ ਵੀ।
ਇਹ ਯਾਰ ਦੇ ਦਿਆਂਗੇ ਸੱਠ ਦੀ ਦੇ ਦਿਆਂਗੇ,
ਇਹ ਸੱਠ ਹਜ਼ਾਰ ਦੀ। ਤੇ ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਸੀ?
ਸਤਾਰਾਂ ਅਠਾਰਾਂ। ਇਹ ਤਾਂ ਗੁਣਾਂ ਦੀ ਬੂਥੜੀ ਆ, ਇਹ ਤਾਂ ਫੈਟ ਵੀ ਛੇ ਆਉਂਦੀ ਆ ਬਈ।
ਸਤਾਰਾਂ ਅਠਾਰਾਂ। ਠੀਕ ਆ, ਠੀਕ ਆ, ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮ ਵਾਲੀ ਦਾ ਤੇ ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਹਲੇ ਕੱਚੀ ਦਾ ਰੇਟ ਆ ਬਾਈ ਹੁਣ ਹੈ?
ਹੂੰ, ਕੱਚੀ ਦਾ।
ਠੀਕ ਆ, ਕੱਚੀ ਦਾ ਰੇਟ ਆ ਭਰਾ, ਕਈ ਵਾਰ ਕੋਈ ਪਤਾ ਹੀ ਨਹੀਂ ਹੁੰਦਾ, ਰੰਗ ਬਹੁਤ ਬਦਲ ਦਿੰਦੀ ਹਨਾ।
ਹੂੰ।
ਤੇ ਸੂਆ ਬਾਈ ਕਿਹੜਾ ਦੱਸਿਆ ਤੂੰ ਇਹ?
ਇਹ ਤੀਜਾ ਸੀ।
ਇਹ ਤੀਜਾ ਸੂਆ। ਤੇ ਆਹ?
ਬੜੀ ਚੰਗੀ, ਬੜਾ ਢਿੱਲਾਂ ਡੁੱਲਾਂ ਦੇ।
ਠੀਕ ਆ, ਢਿੱਲਾਂ ਦਿਖੀ ਰਹੀ, ਮੈਂ ਦਿਖਾਉਣਾ ਨੇੜੇ ਹੋ ਕੇ। ਲੋ ਜੀ, ਛੱਡੋ ਮੜੇ, ਢਿੱਲਾਂ ਦਿਖਾਓ ਲਓ।
ਲੈ ਹੋਈ ਬੰਦੇ।
ਠੀਕ ਆ, ਲੋ ਜੀ, ਠੰਡੀ ਸੀਲੀ ਬਹੁਤ ਆ।
ਬਾਕੀ ਫਿਕਸ ਹੀ ਆਰਡਰ ਰੱਖਦੀ ਹੈ।
ਠੀਕ ਆ, ਫਿਕਸ ਆਰਡਰ।
ਪੂਰੀ ਮੋਟੀ
ਤੇ ਗਦੀ ਬਈ ਆਹ ਕਿਵੇਂ ਸੂਈ ਆ ਸੱਚ?
ਇਹ ਵੀ ਤੀਜੇ ਸੂੰਦੀ ਹੋਊ, ਤਾਂ ਦੂਜੇ ਕਹਿ ਕੇ ਦਿੱਤੀ ਆਪਾਂ ਨੂੰ, ਮੈਨੂੰ ਤਾਂ ਤੀਜੇ ਲੱਗਦੀ ਹੈ।
ਇਹ ਤੀਜੇ ਲੱਗ ਜੇ, ਠੀਕ ਆ, ਚਲੋ ਠੀਕ ਆ ਜੀ।
ਹੋਵੇ ਤਾਂ ਦੂਜੇ ਹੀ ਹੋਵੇ।
ਬਾਕੀ ਅਗਲੇ ਦੀ ਡੋਡੀ ਸਮਝ ਆ ਹਨਾ, ਵੀ ਜੇ ਅਗਲੇ ਨੂੰ ਜਿੰਨੀ ਕਿ ਸਮਝ ਲੱਗਦੀ ਆ, ਉਸ ਹਿਸਾਬ ਨਾਲ ਅਗਲਾ ਖਰੀਦ ਸਕਦਾ ਹਨਾ ਆਪਦੀ ਸਮਝ ਤੇ ਤੂੰ ਆਪਦੇ ਹਿਸਾਬ ਨਾਲ ਤੀਜਾ ਕਸੂਆ ਤੂੰ ਮੰਨਿਆ ਤੱਕਿਆ।
ਹਾਂ। ਡਬਲ ਡਬਲ ਬੜੀ ਹੈ ਇਹ। ਹਾਂ ਹਾਂ।
ਠੀਕ ਆ, ਲੋ ਭਰਾ, ਬਾਈ ਨਾਲ ਜਰੂਰ ਕੰਟੈਕਟ ਕਰੋ। ਪੰਜ ਬੱਸੀਆਂ ਤੇ ਦੋ ਗਾਵਾਂ, ਇੱਕ ਤਾਜੀ ਸੂਈ ਤੇ ਇੱਕ ਗੱਭਣ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye. ਜਾਇਜ਼ ਆ।
ਇਹਦਾ ਯਾਰ ਰੇਟ ਜਮਾ ਜਾਇਜ਼ ਹੀ ਦੱਸਨੇ।
ਹਾਂ, ਜਮਾ ਖਿੱਚ ਕੇ ਦੱਸ ਦੇ ਬਸ।
ਬਸ ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਨਾ ਪਵੇ।
ਨਾ ਪਵੀ ਨਾ ਬਸ।
ਪੰਤਾਲੀ ਹਜ਼ਾਰ ਦੀ ਦੇ ਦੇ।
ਪੰਤਾਲੀ ਹਜ਼ਾਰ।
ਲੋਕ ਚਾਲੀ ਚਾਲੀ ਦੇ ਤੋਕੜਾਂ ਵੇਚੀ ਜਾਂਦੇ।
ਥਾਣ ਥੂਣ ਬਾਈ ਓਕੇ ਜਮਾ?
ਮੈਂ ਕਿਹਾ ਜਮਾ ਓਕੇ ਵੀਰੇ, ਚੋ ਕੇ ਦੇਖ ਕੇ ਅਗਲਾ ਫੇਰ ਲੈ ਕੇ ਜਾਵੇ ਯਾਰ।
ਠੀਕ ਆ, ਤਸੱਲੀ ਕਰਕੇ।
ਹਾਂ।
ਠੀਕ ਆ, ਲੋ ਭਾਈ, ਪੰਤਾਲੀ ਹਜ਼ਾਰ ਰੁਪਏ ਮਗਰ ਬੱਸੀ ਕਰਮ ਵਾਲੀ ਦੇ ਬਹੁਤ ਸੋਹਣੀ।
ਹਾਂ। ਆਹ ਵੈੜ ਆ ਗਈ ਆਪਣੇ ਘਰ ਦੀ।
ਹਾਂਜੀ।
ਇਹ ਮੰਨ ਕੇ ਚੱਲ ਇਹਨੇ ਦੂਜੇ ਸੂਏ ਸਤਾਰਾਂ ਅਠਾਰਾਂ ਕਿਲੋ ਤੋਂ ਤਾਂ ਹਫ਼ਤੇ ਦੀ ਕੱਚੀ ਆ ਇਹ।
ਠੀਕ ਆ।
ਇਹ ਵੀ ਗਾਰੰਟੀ ਦਾ।